ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਹ ਜੋ ਗੁਰਦੁਆਰਾ ਸਾਹਿਬ ਆਪ ਜੀ ਦੇਖ ਰਹੇ ਹੋ, ਇਸ ਦਾ ਨਾਮ ਹੈ ਗੁਰਦੁਆਰਾ ਬਿਬਾਨਗੜ੍ਹ ਸਾਹਿਬ। ਇਹ ਉਹ ਸਥਾਨ ਹੈ ਜਿੱਥੇ ਜ਼ਾਲਮ ਵਜ਼ੀਰ ਖਾਨ ਨੇ ਸ਼ਹੀਦੀ ਤੋਂ ਬਾਅਦ ਛੋਟੇ ਸਾਹਿਬਜ਼ਾਦਿਆਂ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਅਤੇ ਮਾਤਾ ਗੁਜਰ ਕੌਰ ਜੀ ਦੇ ਮ੍ਰਿਤਕ ਸਰੀਰ ਨੂੰ ਸੁੱਟ ਦਿੱਤਾ ਸੀ। ਉਸੇ ਸਥਾਨ ਤੇ ਇਹ ਗੁਰਦੁਆਰਾ ਬਿਬਾਨਗੜ੍ਹ ਸਾਹਿਬ ਸੁਸ਼ੋਭਿਤ ਹੈ। ਇਸ ਦੇ ਕੋਲ ਇੱਕ ਨਦੀ ਵਹਿੰਦੀ ਸੀ ਅਤੇ ਜੰਗਲਾਂ ਵਾਲਾ ਇਲਾਕਾ ਸੀ। ਵਜ਼ੀਰ ਖਾਨ ਨੇ ਇਹ ਐਲਾਨ ਵੀ ਕੀਤਾ ਸੀ ਕਿ ਕਿਸੇ ਨੂੰ ਵੀ ਮਾਤਾ ਜੀ ਤੇ ਬੱਚਿਆਂ ਦੇ ਸਰੀਰ ਦਾ ਅੰਤਮ ਸੰਸਕਾਰ ਕਰਨ ਦੀ ਇਜਾਜ਼ਤ ਨਹੀਂ ਹੈ। ਪਰ ਸਰਹੰਦ ਦਾ ਇੱਕ ਦੌਲਤਮੰਦ ਸ਼ਖਸ ਜਿਨ੍ਹਾਂ ਦਾ ਨਾਮ ਦੀਵਾਨ ਟੋਡਰਮੱਲ ਸੀ, ਜਿਨ੍ਹਾਂ ਦੇ ਜਹਾਜ਼ ਵਰਗੀ ਹਵੇਲੀ ਤੋਂ ਆਪ ਜੀ ਅੰਦਾਜ਼ਾ ਲਗਾ ਸਕਦੇ ਹੋ ਕਿ ਇਹ ਉਸ ਟਾਈਮ ਦੇ ਅਮੀਰ ਘਰਾਣੇ ਤੋਂ ਸਨ। ਭਾਈ ਦੀਵਾਨ ਟੋਡਰਮੱਲ ਜੀ ਵਜ਼ੀਰ ਖਾਨ ਕੋਲ ਜਾਂਦੇ ਨੇ ਤੇ ਕਹਿੰਦੇ ਨੇ, ਤੁਸੀਂ ਅਜਿਹਾ ਜ਼ੁਲਮ ਨਾ ਕਰੋ, ਘੱਟੋ ਘੱਟ ਬੱਚਿਆਂ ਤੇ ਮਾਤਾ ਜੀ ਦਾ ਅੰਤਮ ਸੰਸਕਾਰ ਤਾਂ ਕਰ ਲੈਣ ਦਿਓ। ਤੇ ਵਜ਼ੀਰ ਖਾਂ ਬਹੁਤ ਕਹਿਣ ਤੋਂ ਬਾਅਦ ਹਾਮੀ ਭਰਦਾ ਹੈ, ਪਰ ਕਹਿੰਦਾ ਹੈ ਮੇਰੀ ਇੱਕ ਸ਼ਰਤ ਹੈ। ਭਾਈ ਟੋਡਰਮੱਲ ਜੀ ਨੇ ਕਿਹਾ, ਜੋ ਕਹੋਗੇ ਉਹ ਸ਼ਰਤ ਮੈਨੂੰ ਮਨਜ਼ੂਰ ਹੈ। ਤੇ ਵਜ਼ੀਰ ਖਾਂ ਕਹਿੰਦਾ ਹੈ, ਜਿੰਨੀ ਜ਼ਮੀਨ ਇਹਨਾਂ ਤਿੰਨਾਂ ਦੇ ਸੰਸਕਾਰ ਲਈ ਚਾਹੀਦੀ ਹੈ, ਓਨੀ ਜ਼ਮੀਨ ਤੈਨੂੰ ਸੋਨੇ ਦੀਆਂ ਮੋਹਰਾਂ ਵਿਛਾ ਕੇ ਲੈਣੀ ਪਵੇਗੀ। ਤੇ ਭਾਈ ਟੋਡਰਮੱਲ ਜੀ ਨੇ ਕਿਹਾ, ਮੈਨੂੰ ਮਨਜ਼ੂਰ ਹੈ। ਸੰਗਤ ਜੀ, ਇਹ ਕੋਈ ਛੋਟੀ-ਮੋਟੀ ਰਕਮ ਨਹੀਂ ਸੀ। ਕਿਹਾ ਜਾਂਦਾ ਹੈ ਕਿ ਕਈ ਹਜ਼ਾਰ ਸੋਨੇ ਦੀਆਂ ਮੋਹਰਾਂ ਵਿਛਾ ਕੇ ਅੰਤਮ ਸੰਸਕਾਰ ਕਰਨ ਲਈ ਇਹ ਜ਼ਮੀਨ ਖਰੀਦੀ ਗਈ ਸੀ। ਭਾਈ ਟੋਡਰਮੱਲ ਜੀ ਨੇ ਆਪਣਾ ਸਾਰਾ ਕੁਝ ਓਨੀ ਜੀ ਜ਼ਮੀਨ ਖਰੀਦਣ ਵਾਸਤੇ ਕੁਰਬਾਨ ਕਰ ਦਿੱਤਾ ਸੀ। ਟੋਡਰਮੱਲ ਜੀ ਦਾ ਕਹਿਣਾ ਸੀ, ਜਿਸ ਪਿਤਾ ਨੇ ਆਪਣਾ ਸਾਰਾ ਕੁਝ ਧਰਮ ਵਾਸਤੇ ਕੁਰਬਾਨ ਕਰ ਦਿੱਤਾ ਹੋਵੇ, ਉਹਨਾਂ ਵਾਸਤੇ ਤਾਂ ਇਹ ਕੁਝ ਵੀ ਨਹੀਂ ਹੈ। ਸੰਗਤ ਜੀ, ਇਸ ਤੋਂ ਬਾਅਦ ਜਿੱਥੇ ਮਾਤਾ ਜੀ ਤੇ ਸਾਹਿਬਜ਼ਾਦਿਆਂ ਦੇ ਸਰੀਰ ਸਨ, ਉੱਥੋਂ ਕੁਝ ਕੁ ਦੂਰੀ ਤੇ ਜਿੱਥੇ ਅੰਤਮ ਸੰਸਕਾਰ ਕਰਨ ਵਾਲੀ ਜਗ੍ਹਾ ਨੂੰ ਖਰੀਦਿਆ ਗਿਆ, ਜਿੱਥੇ ਅੱਜ ਆਲੀਸ਼ਾਨ ਗੁਰਦੁਆਰਾ ਸਾਹਿਬ, ਗੁਰਦੁਆਰਾ ਜੋਤੀ ਸਰੂਪ ਸਾਹਿਬ ਸੁਸ਼ੋਭਿਤ ਹੈ। ਸੰਗਤ ਜੀ, ਇਹ ਜਗ੍ਹਾ ਨੂੰ ਦੁਨੀਆ ਦੀ ਸਭ ਤੋਂ ਮਹਿੰਗੀ ਜਗ੍ਹਾ ਦੱਸਿਆ ਜਾਂਦਾ ਹੈ, ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ। ਇਸ ਸਥਾਨ ਤੇ ਮਾਤਾ ਗੁਜਰ ਕੌਰ ਜੀ ਅਤੇ ਦੋਨੋਂ ਸਾਹਿਬਜ਼ਾਦਿਆਂ ਦਾ ਅੰਤਮ ਸੰਸਕਾਰ ਕੀਤਾ ਗਿਆ ਸੀ। ਅੰਤਮ ਸੰਸਕਾਰ ਦੇ ਵੇਲੇ ਦੀਵਾਨ ਟੋਡਰਮੱਲ ਜੀ ਅਤੇ ਉਹਨਾਂ ਦਾ ਪਰਿਵਾਰ, ਇਸ ਦੇ ਨਾਲ ਭਾਈ ਮੋਤੀ ਰਾਮ ਮਹਿਰਾ ਜੀ ਅਤੇ ਉਹਨਾਂ ਦਾ ਪਰਿਵਾਰ, ਇਸ ਤੋਂ ਬਾਅਦ ਭਾਈ ਤਿਰਲੋਕਾ ਤੇ ਰਾਮਾ ਜੀ ਵੀ ਉੱਥੇ ਮੌਜੂਦ ਸਨ ਅਤੇ ਗੁਰੂ ਸਾਹਿਬ ਜੀ ਨੂੰ ਧਿਆਨ ਕਰਨ ਵਾਲੀ ਅਥਾਹ ਸੰਗਤ ਵੀ ਮੌਜੂਦ ਸੀ। ਇਸ ਤਰ੍ਹਾਂ ਅੰਤਮ ਸੰਸਕਾਰ ਦੀਆਂ ਰਸਮਾਂ ਨੂੰ ਅਦਾ ਕਰ ਸੰਸਕਾਰ ਕੀਤਾ ਗਿਆ। ਮੈਂ ਭਾਈ ਟੋਡਰਮੱਲ ਜੀ ਦੀ ਸੇਵਾ ਨੂੰ ਕੋਟਾਨ ਕੋਟ ਵਾਰ ਸੀਸ ਨਿਵਾਉਂਦੀ ਹਾਂ। ਸੰਗਤ ਜੀ, ਇਸ ਦੇ ਨਾਲ ਕੁਝ ਹੋਰ ਨਾਮ, ਜਿੱਦਾਂ ਕਿ ਇੱਕ ਤਰਫ ਜ਼ਾਲਮ ਲੋਕ ਵਜ਼ੀਰ ਖਾਨ, ਵਜ਼ੀਰ ਖਾਨ ਦਾ ਕਾਜੀ ਸੁੱਚਾ ਨੰਦ ਅਤੇ ਗੰਗੂ ਵਰਗੇ ਲੋਕ ਉਧਰ ਦੂਜੇ ਪਾਸੇ ਕੁਝ ਭਲੇ ਲੋਕ ਵੀ ਸਨ, ਜਿੱਦਾਂ ਨਵਾਬ ਮਲੇਰਕੋਟਲਾ ਜੀ, ਜਿਨ੍ਹਾਂ ਨੇ ਕਿਹਾ ਸੀ ਕਿ ਛੋਟੇ ਸਾਹਿਬਜ਼ਾਦਿਆਂ ਨੂੰ ਛੱਡ ਦੇਣਾ ਚਾਹੀਦਾ ਹੈ, ਇਹਨਾਂ ਦਾ ਕੋਈ ਕਸੂਰ ਨਹੀਂ ਹੈ। ਇਹਨਾਂ ਤੋਂ ਇਲਾਵਾ ਵਜ਼ੀਰ ਖਾਨ ਦੀ ਪਤਨੀ, ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਛੱਡ ਦੇਣ ਲਈ ਵਜ਼ੀਰ ਖਾਨ ਅੱਗੇ ਬਹੁਤ ਤਰਲੇ ਪਾਏ ਸੀ। ਇਹਨਾਂ ਤੋਂ ਇਲਾਵਾ ਘੁੰਮਾ ਮਾਸ਼ਕੀ ਜੀ, ਜਿਨ੍ਹਾਂ ਨੇ ਸਰਸਾ ਨਦੀ ਪਾਰ ਕਰਨ ਤੋਂ ਬਾਅਦ ਇੱਕ ਰਾਤ ਮਾਤਾ ਜੀ ਤੇ ਛੋਟੇ ਲਾਲਾ ਨੂੰ ਆਪਣੇ ਘਰ ਰੱਖਿਆ ਤੇ ਪੂਰੇ ਤਨੋਂ ਮਨੋਂ ਸੇਵਾ ਕੀਤੀ। ਇਸ ਤੋਂ ਇਲਾਵਾ ਭਾਈ ਮੋਤੀ ਰਾਮ ਮਹਿਰਾ ਜੀ, ਜਿਨ੍ਹਾਂ ਨੇ ਸਰਹੰਦ ਦੇ ਠੰਡੇ ਬੁਰਜ ਵਿੱਚ ਬੈਠੇ ਮਾਤਾ ਜੀ ਤੇ ਬੱਚਿਆਂ ਦੇ ਗਰਮ ਦੁੱਧ ਦੀ ਸੇਵਾ ਕੀਤੀ ਸੀ। ਸੰਗਤ ਜੀ, ਜਦੋਂ ਇਸ ਤੋਂ ਬਾਅਦ ਵਜ਼ੀਰ ਖਾਨ ਨੂੰ ਪਤਾ ਲੱਗਿਆ ਤੇ ਇਸ ਨੇ ਭਾਈ ਮੋਤੀ ਰਾਮ ਜੀ ਤੇ ਉਹਨਾਂ ਦੇ ਪੂਰੇ ਪਰਿਵਾਰ ਨੂੰ ਕੋਹਲੂ 'ਚ ਭੇੜ ਦਿੱਤਾ ਸੀ। ਭਾਈ ਮੋਤੀ ਰਾਮ ਜੀ ਦੀ ਸੇਵਾ ਤੇ ਸ਼ਹੀਦੀ ਨੂੰ ਮੈਂ ਬਾਰੰਬਾਰ ਪ੍ਰਣਾਮ ਕਰਦੀ ਹਾਂ ਅਤੇ ਭਾਈ ਦੀਵਾਨ ਟੋਡਰਮੱਲ ਜੀ, ਜਿਨ੍ਹਾਂ ਨੇ ਆਪਣੀ ਸਾਰੀ ਕਮਾਈ ਦੇ ਕੇ ਅੰਤਮ ਸੰਸਕਾਰ ਕੀਤਾ, ਉਹਨਾਂ ਨੂੰ ਵੀ ਮੇਰਾ ਕੋਟਾਨ ਕੋਟ ਵਾਰ ਸੀਸ ਝੁਕਦਾ ਹੈ। ਰੱਬੀ ਰੂਹਾਂ ਜਿਨ੍ਹਾਂ ਨੇ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਇਹ ਸੇਵਾਵਾਂ ਨਿਭਾਈਆਂ। ਵੀਡੀਓ ਦੇ ਅੰਤ 'ਚ ਮੈਂ ਸੰਗਤ ਜੀ ਆਪ ਜੀ ਦਾ ਧੰਨਵਾਦ ਕਰਨਾ ਚਾਹਾਂਗੀ ਜੋ ਇਸ ਪੂਰੀ ਸੀਰੀਜ਼ ਨੂੰ ਆਪ ਜੀ ਨੇ ਸੁਣਿਆ। ਨੌ ਐਪੀਸੋਡ ਜੋ ਮੈਂ ਬਣਾਉਣ ਦੀ ਕੋਸ਼ਿਸ਼ ਕੀਤੀ, ਇਹ ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਬਣਾਏ ਗਏ ਨੇ, ਕਿਉਂਕਿ ਹਰ ਰੋਜ਼ ਇੱਕ ਵੀਡੀਓ ਤਿਆਰ ਕਰਨਾ ਮੇਰੇ ਵੱਸ ਦਾ ਕੰਮ ਨਹੀਂ ਸੀ। ਇਹ ਗੁਰੂ ਸਾਹਿਬ ਜੀ ਨੇ ਤਰਸ ਕਰਕੇ ਆਪ ਸੇਵਾ ਲਈ ਹੈ। ਮੈਂ ਗੁਰੂ ਸਾਹਿਬ ਜੀ ਦਾ, ਮਾਤਾ ਗੁਜਰ ਕੌਰ ਜੀ ਦਾ, ਚਾਰੋਂ ਸਾਹਿਬਜ਼ਾਦਿਆਂ ਦਾ ਕੋਟਾਨ ਕੋਟ ਵਾਰ ਧੰਨਵਾਦ ਕਰਦੀ ਹਾਂ ਅਤੇ ਸੀਸ ਝੁਕਾਉਂਦੀ ਹਾਂ ਗੁਰੂ ਸਾਹਿਬ ਜੀਆਂ ਅੱਗੇ, ਜਿਨ੍ਹਾਂ ਨੇ ਸਾਨੂੰ ਜੀਣ ਦੀ ਰਾਹ ਸਿਖਲਾਈ, ਸੱਚ ਦੇ ਲਈ ਲੜਨਾ, ਜ਼ੁਲਮ ਦੇ ਖਿਲਾਫ ਖੜੇ ਹੋਣਾ ਸਿਖਾਇਆ। ਜੇਕਰ ਮਨ ਵਿੱਚ ਪਰਮਾਤਮਾ ਦਾ ਧਿਆਨ ਹੋਵੇ ਤਾਂ ਹਰ ਮੁਸੀਬਤ ਨੂੰ ਹੱਸਦੇ ਹੱਸਦੇ ਹੱਲ ਕੀਤਾ ਜਾ ਸਕਦਾ ਹੈ ਅਤੇ ਜੇ ਮਨ ਵਿੱਚ ਗੁਰਬਾਣੀ ਨਾਲ ਪ੍ਰੇਮ ਹੋਵੇ, ਕਿਸੇ ਵੀ ਉਮਰ 'ਚ ਉਸ ਪਰਮਾਤਮਾ ਨੂੰ ਪਾਇਆ ਜਾ ਸਕਦਾ ਹੈ। ਸੰਗਤ ਜੀ, ਮੇਰੀ ਕੋਸ਼ਿਸ਼ ਰਹੇਗੀ ਇਸ ਤਰ੍ਹਾਂ ਹੀ ਮੈਂ ਹੋਰ ਇਤਿਹਾਸ ਜਾਣਾਂ ਤੇ ਤੁਹਾਨੂੰ ਇਸ ਦੇ ਰੂਬਰੂ ਕਰਾਂ ਕਿ ਇਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਕਿੱਥੇ ਗਏ, ਮਾਤਾ ਸੁੰਦਰੀ ਜੀ ਅਤੇ ਮਾਤਾ ਸਾਹਿਬ ਕੌਰ ਜੀ ਨੂੰ ਕਦੋਂ ਤੇ ਕਿੱਥੇ ਮਿਲਦੇ ਹਨ ਅਤੇ ਉਸ ਸਮੇਂ ਪੰਜਾਬ ਦੇ ਕੀ ਹਾਲਾਤ ਸਨ ਤੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਦਾ ਬਦਲਾ ਕਿਵੇਂ ਲਿਆ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।